ਕਿਵੇਂ ਲੱਗਦਾ? ਆਹ ਚੀਜ਼ ਆ ਨਾ ਜਿਹੜੀ ਤੁਹਾਨੂੰ ਕਿਸੇ ਨੇ ਨਹੀਂ ਦੇਣੀ, ਪਿਓਰ ਕੈਮਰਿਕ ਆ, ਪਿਓਰ ਫੁੱਲ ਕੈਮਰਿਕ ਦੇ ਵਿੱਚ। ਚਾਹੇ ਇਹਦੀ ਚਿਕਨ ਲਾ ਲਓ, ਦੇਖ ਕਿੰਨੀ ਪਿਆਰੀ ਲੱਗਦੀ ਆ, ਸਾਰਿਆਂ ਨਾਲ ਚਿਕਨ ਦੀ। ਦੇਖੋ ਜੀ, ਸਿਰਫ ਨੜਿੰਨਵੇਂ ਰੁਪਏ ਦੀ ਸੇਲ ਲੱਗੀ ਆ ਪਿੰਡ ਧੌਲੇ ਦੇ ਵਿੱਚ। ਡਿਜ਼ਾਈਨ ਤਾਂ ਬਾਹਲੇ ਸੋਹਣੇ ਡਿਜ਼ਾਈਨ ਨੇ ਭੈਣੋ। ਲਓ, ਡਿਜ਼ਾਈਨਾਂ ਦੇ ਵਿੱਚ ਤਾਂ ਇੰਨੇ ਨੂੰ ਡੇਢ ਸੌ ਦਾ ਇੱਕ, ਪੰਜ ਸੌ ਦੇ ਚਾਰ। ਡਿਜ਼ਾਈਨ ਦੇਖੋ, ਚੈੱਕ ਕਰੋ ਭੈਣੋ। ਫਲਾਵਰ ਲਈ ਕੀ ਰੇਟ ਆ? ਤੁਹਾਨੂੰ ਲਈ ਪੰਜਾਹ ਰੁਪਏ ਮੀਟਰ ਪੀਸਾਂ ਚ ਲਾ ਦੂੰਗਾ, ਢਾਈ ਸੌ ਦਾ ਸੂਟ। ਚੱਕ ਲਓ ਜੀ ਫੱਟੇ। ਦੇਖੋ, ਬਾਜ਼ਾਰਾਂ ਦੇ ਵਿੱਚ ਚਾਰ ਸੌ। ਵੇਖੋ ਜੀ, ਚੈੱਕ ਕਰ ਲਓ, ਨੜਿੰਨਵੇਂ ਰੁਪਈਆਂ ਦੇ ਵਿੱਚ ਚੁੰਨੀ ਕਦੇ ਨਹੀਂ ਮਿਲਣੀ ਤੁਹਾਨੂੰ ਬਨਾਰਸੀ ਦੇ ਵਿੱਚ। ਦੇਖੋ, ਚੈੱਕ ਕਰ ਲਓ ਜੀ, ਨੜਿੰਨਵੇਂ ਰੁਪਈਆਂ ਦੇ ਵਿੱਚ ਸੇਲ ਲੱਗੀ ਪਈ ਆ, ਲੁੱਟ ਲਓ।
ਰੱਖੜੀਆਂ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਧੌਲੇ ਪਿੰਡ ਦੇ ਵਿੱਚ ਬਲਵੰਤ ਸਿੰਘ ਖਾਲਸਾ ਨੇ ਬਹੁਤ ਹੀ ਵੱਡੀ ਸੇਲ ਲਾ ਦਿੱਤੀ ਹੈ, ਜਿੱਥੇ ਤੁਹਾਨੂੰ ਕੱਪੜੇ ਮਿਲਦੇ ਨੇ ਬਹੁਤ ਹੀ ਸਸਤੇ ਰੇਟਾਂ ਤੇ।
ਸਸਤੇ ਨਹੀਂ ਬਾਈ, ਮਿੱਟੀ ਦੇ ਭਾਅ ਦੇਣੇ ਆ ਆਪਾਂ, ਮਿੱਟੀ ਦੇ ਭਾਅ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪਿੰਡ ਧੌਲੇ ਵਾਲੇ ਬਲਵੰਤ ਖਾਲਸੇ ਨੇ ਵੱਡੇ ਮੇਲੇ ਰੱਖੜੀ ਤੱਕਾ, ਚੱਕ ਤੇ ਫੱਟੇ ਬਾਈ। ਇਸ ਤੋਂ ਬਾਅਦ ਦੇਖੋ ਜੀ, ਇਹ ਕੈਮਰਿਕ ਦੇ ਸੂਟ ਜਿਹੜੇ ਚਿਕਨਾਂ ਦੇ ਬਾਜ਼ਾਰਾਂ ਦੇ ਵਿੱਚ ਮਿਲਦੇ ਨੇ ਸਾਢੇ ਪੰਜ ਸੌ, ਦੇਖੋ ਜੀ, ਅੱਜ ਤੁਹਾਨੂੰ ਦੇ ਰਹੇ ਹਾਂ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਬਾਜ਼ਾਰਾਂ ਦਾ ਰੇਟ ਪੰਜ ਸੌ ਦੇਣਗੇ। ਦੇਖੋ, ਪਿਓਰ ਕੈਮਰਿਕ ਦੇ ਵਿੱਚ ਆ, ਪਿਓਰ ਸਿਲਵਰ। ਦੇਖੋ ਜੀ, ਪਲਾਜ਼ੋ ਲੱਗੇ ਹੋਏ ਨੇ ਫੈਂਸੀ ਦੇ ਵਿੱਚ। ਦੇਖੋ, ਜੇ ਕਿਸੇ ਨੇ ਆਲ ਓਵਰ ਲੈਣੇ ਨੇ, ਉਹ ਵੀ ਤੁਹਾਨੂੰ ਇਹੀ ਰੇਟ ਤੇ ਮਿਲਣਗੇ। ਦੇਖੋ, ਪਿਓਰ ਸੌ ਪਰਸੈਂਟ ਕਾਟਨ ਲਿਖਿਆ ਹੋਇਆ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਜਿਹੜੀ ਚੀਜ਼ ਦੇ ਕਹਾਂਗੇ ਤਾਂ ਉਹੀ ਮਿਲੂਗੀ। ਸੌ ਪਰਸੈਂਟ ਕਾਟਨ ਪਿਓਰ ਆ। ਦੇਖੋ ਜੀ, ਇਸ ਦੇ ਕਲਰ ਇੰਨੇ ਸੋਹਣੇ ਨੇ ਵੀ ਇੰਨੇ ਪਿਆਰੇ ਪਿਆਰੇ ਡਿਜ਼ਾਈਨ ਪਿਓਰ ਕੈਮਰਿਕ ਦੇ ਵਿੱਚ ਆ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਸੁੰਦਰ ਸੁੰਦਰ ਰੰਗ ਸਾਰੇ ਕੈਮਰਿਕ ਬਾਈ, ਸੱਤ ਸੌ ਦਾ ਜੋੜਾ ਲਾਇਆ ਪਿਆ ਹੈਗਾ ਫੁੱਲ ਮੈਂ ਉਹ ਹੋਏ ਪਏ ਨੇ। ਦੇਖੋ ਜੀ, ਕੈਮਰਿਕ ਦੇ ਡਿਜ਼ਾਈਨ ਦੇਖੋ ਭਾਈ, ਡਿਜ਼ਾਈਨ ਇਹੋ ਜਿਹੇ ਕਿਤੇ ਨਹੀਂ ਮਿਲਦੇ ਤੁਹਾਨੂੰ, ਸਾਰੇ ਪੰਜ ਸੌ ਵੇਚੀ ਜਾਂਦੇ ਨੇ, ਪਰ ਬਲਵੰਤ ਖਾਲਸਾ ਪਿੰਡ ਧੌਲੇ ਵਾਲੇ ਨੇ ਲਾਈਨੀਆਂ ਰੌਣਕਾਂ ਰੱਖੜੀ ਤੱਕਾ, ਰੱਖੜੀ ਤੱਕ ਮੇਲੇ ਲਾਉਣੇ ਨੇ। ਮੇਲਾ ਤੁਹਾਨੂੰ ਦਿਖਾਵਾਂਗੇ ਕਿਵੇਂ ਲੱਗਦਾ। ਆਹ ਚੀਜ਼ ਆ ਨਾ ਜਿਹੜੀ ਤੁਹਾਨੂੰ ਕਿਸੇ ਨੇ ਨਹੀਂ ਦੇਣੀ, ਪਿਓਰ ਕੈਮਰਿਕ ਆ, ਪਿਓਰ ਫੁੱਲ ਕੈਮਰਿਕ ਦੇ ਵਿੱਚ। ਚਾਹੇ ਇਹਦੀ ਚਿਕਨ ਲਾ ਲਓ, ਦੇਖ ਕਿੰਨੀ ਪਿਆਰੀ ਲੱਗਦੀ ਆ, ਸਾਰਿਆਂ ਨਾਲ ਚਿਕਨ ਦੀ ਕਟਾ ਦੂੰ। ਚਾਹੇ ਇਹਦੀ ਕਿਵੇਂ, ਜੇ ਤੁਹਾਨੂੰ ਲੋੜ ਆ ਆਲ ਓਵਰ ਲੈ ਲਓ, ਜਿਵੇਂ ਤੁਹਾਨੂੰ ਤੁਹਾਨੂੰ ਮਨ ਚੰਗਾ ਲੱਗਦਾ ਉਵੇਂ ਮਿਲੂਗੀ। ਠੀਕ ਹੈ ਜੀ, ਸਾਰੇ ਰੰਗ ਡਿਜ਼ਾਈਨ ਚੈੱਕ ਕਰਾ ਦਿਓ ਜੀ। ਇੰਨੇ ਡਿਜ਼ਾਈਨ ਪਏ ਨੇ, ਤੁਹਾਨੂੰ ਦਿਖਾਏ ਨਹੀਂ ਜਾਣੇ। ਬਹੁਤ ਬਹੁਤ ਘੈਂਟ ਘੈਂਟ ਡਿਜ਼ਾਈਨ ਨੇ, ਰੂਹ ਖੁਸ਼ ਹੁੰਦੀ ਆ ਮਨ ਨੂੰ ਜਿੰਨੀ ਚੰਗੀ ਲੱਗਦੀ ਆ। ਆਪਾਂ ਕੱਟ ਕੇ ਦਿੰਦਾ, ਕਮੀਜ਼ ਲੈਣੀ ਆ ਕਮੀਜ਼ ਵੀ ਦੇ ਦਾਂਗੇ। ਦੇਖੋ ਜੀ ਡਿਜ਼ਾਈਨ, ਪਿਆਰੇ ਪਿਆਰੇ ਡਿਜ਼ਾਈਨ ਮਿਲਦੇ ਨੇ। ਫੈਂਸੀ ਆਈਟਮਾਂ ਦੀ ਸੇਲ ਲਾਈ ਅੱਜ ਬਲਵੰਤ ਖਾਲਸਾ ਪਿੰਡ ਧੌਲੇ। ਦੇਖੋ ਜੀ, ਰੰਗ ਡਿਜ਼ਾਈਨ ਓਕੇ ਆ ਜਮਾਂ। ਦੇਖੋ ਜੀ, ਨਾਲੇ ਦੇਵਾਂਗੇ ਫੁੱਲ ਗਾਰੰਟੀ ਕੱਪੜੇ ਦਾ, ਬੁਰਾ ਜੇ ਸਿੱਜ ਜੇ ਖਰਾਬ ਹੋ ਜੇ ਇੱਥੇ ਮਾਰੋ ਲਿਆ ਕੇ। ਦੇਖੋ ਜੀ, ਰੰਗ ਬਹੁਤ ਸੋਹਣੇ ਸੋਹਣੇ ਕਲਰ ਨੇ ਤੇ ਰੰਗਾਂ ਦੀ ਗੱਲ ਕਰਦੇ ਹੋ ਜੀ, ਇੰਨੇ ਪਿਆਰੇ ਕਲਰ ਪੰਜ ਪੰਜ ਸੌ ਵਾਲੇ, ਛੇ ਛੇ ਸੌ ਰੁਪਏ ਵਾਲੇ ਡਿਜ਼ਾਈਨ ਨਹੀਂ ਹੁੰਦੇ ਜਿਹੇ ਜੇ ਤੁਹਾਨੂੰ ਨੜਿੰਨਵੇਂ ਰੁਪਈਆਂ ਦੇ ਵਿੱਚ ਮਿਲ ਜੂਗਾ। ਦੇਖੋ ਜੀ, ਸਿਰਫ ਨੜਿੰਨਵੇਂ ਰੁਪਏ ਦੀ ਸੇਲ ਲੱਗੀ ਆ ਪਿੰਡ ਧੌਲੇ ਦੇ ਵਿੱਚ।
ਡਿਜ਼ਾਈਨ ਤਾਂ ਬਾਹਲੇ ਸੋਹਣੇ ਡਿਜ਼ਾਈਨ ਨੇ ਭੈਣੋ। ਲਓ, ਡਿਜ਼ਾਈਨਾਂ ਦੇ ਵਿੱਚ ਤਾਂ ਇੰਨੇ ਸੋਹਣੇ ਡਿਜ਼ਾਈਨ, ਕਰ ਲਓ ਚੈੱਕ ਕਰ ਲਓ, ਕਿਤੇ ਨਹੀਂ ਮਿਲਨੇ ਸੋਨੂੰ ਨੜਿਨਵੇਂ ਰੁਪਈਆਂ ਦੇ ਵਿੱਚ। ਹਜ਼ਾਰ ਦੇ ਦਸ, ਪੰਜ ਸੌ ਦੇ ਪੰਜ। ਆਜੋ ਭਾਈ, ਅੱਗੇ ਹੋਰ ਦਿਖਾਉਣੇ ਤੁਹਾਨੂੰ ਮੇਲੇ। ਦੇਖੋ ਜੀ, ਆਹ ਚੀਜ਼ ਆ ਜਿਹੜੀ ਜਾਰਜੱਟ ਦੀ, ਹੁਣ ਤੁਹਾਨੂੰ ਪਤਾ ਹੀ ਆ ਜੀ, ਸ਼ਹਿਰਾਂ ਦੇ ਵਿੱਚ ਮਿਲਦੀ ਆ ਇਹ ਤਿੰਨ ਸੌ, ਚਾਰ ਸੌ, ਸਾਢੇ ਤਿੰਨ ਸੌ, ਪਰ ਆਪਾਂ ਉਵੇਂ ਨਹੀਂ ਲਾਉਣੇ ਰੇਟ। ਸਿਰਫ ਰੇਟ ਭੈਣੋ ਨੂੰ ਡੇਢ ਸੌ ਦਾ ਇੱਕ, ਪੰਜ ਸੌ ਦੇ ਚਾਰ। ਡਿਜ਼ਾਈਨ ਦੇਖੋ, ਚੈੱਕ ਕਰੋ ਭੈਣੋ, ਫਲਾਵਰ ਤੁਹਾਡੇ ਕੋਲ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਤੇ ਪੰਜ ਸੌ ਦੇ ਚਾਰ ਚੁੰਨੀਆਂ ਦੇ ਭਾਅ ਕਰਤੇ। ਸੂਟ ਵੰਡੇ ਜਾਣਗੇ ਨੜਿਨਵੇਂ ਰੁਪਏ ਦੇ ਵਿੱਚ, ਨਾਲੇ ਚੁੰਨੀਆਂ। ਚੁੰਨੀਆਂ ਕਿਹੜੀਆਂ ਨੇ ਇਹ? ਬਨਾਰਸੀ ਦੇ ਵਿੱਚ, ਜਿਹੜੀਆਂ ਮਿਲਦੀਆਂ ਬਾਜ਼ਾਰ ਦੇ ਵਿੱਚ ਢਾਈ ਸੌ ਰੁਪਏ ਦੇ ਵਿੱਚ, ਤਿੰਨ ਸੌ ਰੁਪਏ ਦੇ ਵਿੱਚ। ਦੇਖੋ ਜੀ, ਚੈੱਕ ਕਰ ਲਓ, ਨੜਿਨਵੇਂ ਰੁਪਈਆਂ ਦੇ ਵਿੱਚ ਚੁੰਨੀ ਕਦੇ ਨਹੀਂ ਮਿਲਣੀ ਤੁਹਾਨੂੰ ਬਨਾਰਸੀ ਦੇ ਵਿੱਚ। ਦੇਖੋ, ਚੈੱਕ ਕਰ ਲਓ ਜੀ, ਨੜਿਨਵੇਂ ਰੁਪਈਆਂ ਦੇ ਵਿੱਚ ਸੇਲ ਲੱਗੀ ਪਈ ਆ, ਲੁੱਟ ਲਓ ਮੇਲਾ ਕਰਵਾਈ ਪਈ ਆ ਨੜਿਨਵੇਂ ਨੜਿਨਵੇਂ। ਆ ਜਾਓ ਜੀ, ਇੱਧਰ ਵੀ ਹੁਣ ਤੁਹਾਨੂੰ ਕਾਟਨ ਦੇ ਸੂਟਾਂ ਦੀ ਸੇਲ ਲਾਤੀ। ਦੇਖੋ ਜੀ, ਕੈਮਰਿਕ ਦੇ ਸੂਟ ਬਾਜ਼ਾਰ 'ਚ ਮਿਲਦਾ ਸਾਢੇ ਚਾਰ ਸੌ ਰੁਪਿਆ। ਆ ਜਾਓ ਜੀ, ਆਉਣ ਲਈ ਕੀ ਰੇਟ ਆ ਤੁਹਾਨੂੰ ਲਈ ਪੰਜਾਹ ਰੁਪਏ ਮੀਟਰ ਪੀਸਾਂ 'ਚ ਲਾ ਦੂੰਗਾ, ਢਾਈ ਸੌ ਦਾ ਸੂਟ। ਚੱਕ ਲਓ ਜੀ ਫੱਟੇ। ਦੇਖੋ, ਬਾਜ਼ਾਰਾਂ ਦੇ ਵਿੱਚ ਚਾਰ ਸੌ ਮਿਲਦਾ, ਚਾਹੇ ਦੀ ਸਾਢੇ ਚਾਰ ਸੌ ਮਿਲਦਾ, ਪਰ ਆਪਣੇ ਕੋਲੋਂ ਲੈ ਕੇ ਜਾਓ, ਸਿਰਫ ਥਾਨਾਂ ਦੇ ਥਾਨ ਪਏ ਨੇ, ਢਾਈ ਸੌ ਰੁਪਏ ਦਾ ਸੂਟ ਲਾ ਦਾਂਗੇ, ਪੰਜਾਹ ਰੁਪਏ metre cut piece pure cambric ਦੇ ਵਿੱਚ। ਆ ਜਾਓ ਬਾਈ। ਆਓ ਜੀ, ਇਸ ਤੋਂ ਬਾਅਦ ਖਿੱਚਦਾ ਕੰਮ ਬਾਈ ਚਾਦਰਾਂ ਦਾ, ਜਿਹੜੇ ਬਾਜ਼ਾਰਾਂ ਦੇ ਵਿੱਚ ਸਾਢੇ ਤਿੰਨ ਸੌ, ਤਿੰਨ ਸੌ ਵਾਲੀ ਚਾਦਰ, ਬਾਈ ਜੀ ਵੀਡੀਓ ਦੇ ਵਿੱਚ ਸ਼ੇਅਰ ਕਰਕੇ ਆ ਜਾਓ, ਤੁਹਾਨੂੰ ਸਿਰਫ ਮਿਲੂਗੀ ਚਾਦਰ ਦਾ ਰੇਟ ਪੰਜ ਸੌ ਦੀਆਂ ਤਿੰਨ ਚਾਦਰਾਂ। ਲਓ ਜੀ, ਸਿਰਫ ਤਿੰਨ ਚਾਦਰਾਂ ਪੰਜ ਸੌ ਦੀਆਂ ਤਿੰਨ, ਢਾਈ ਸੌ ਦੀ ਇੱਕ, ਚਾਰ ਸੌ ਦੀਆਂ ਦੋ, ਪੰਜ ਸੌ ਦੀਆਂ। ਡਿਜ਼ਾਈਨ ਚੈੱਕ ਕਰ ਲਓ, ਤਿੰਨ ਲੈ ਜਾਓ, ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ। ਤਿੰਨ ਚਾਦਰਾਂ ਭੈਣ ਬਣ ਕੇ ਚਾਦਰਾਂ ਦੀ ਸੇਲ ਲੱਗੀ ਆ, ਰੱਖੜੀ ਤੱਕ ਮੇਲੇ ਲਾਉਣੇ ਨੇ ਚਾਦਰਾਂ ਦੇ। ਦੇਖ ਡਿਜ਼ਾਈਨ ਜੀ, ਫੁੱਲ ਪਟਾਕੇ ਪੂਰੇ ਫੁੱਲ ਵਧੀਆ ਨੇ। ਇਸ ਤੋਂ ਬਾਅਦ ਕੁੜਤੇ ਪਜਾਮੇ ਦੀ ਫੁੱਲ ਵੱਡੀ ਸੇਲ ਰੱਖਾਂਗੇ। ਪਹੁੰਚੋ ਬਾਈ ਆਪਣੇ ਕੋਲ ਪਿੰਡ ਧੌਲਾ।